ਪੁਲਿਸ ਦੀ ਉਸ ਮੁਸ਼ਤੈਦੀ ਦਾ ਜਿਸ ਨੇ ਮਹਿਜ਼ 24 ਘੰਟਿਆਂ ਤੋਂ ਘੱਟ ਸਮੇਂ ਦੇ ਵਿੱਚ ਅਗਵਾ ਹੋਏ ਬੱਚੇ ਨੂੰ ਬਰਾਮਦ ਕਰ ਲਿਆ। ਨਾ ਸਿਰਫ ਬੱਚੇ ਨੂੰ ਸਹੀ ਸਲਾਮਤ ਬਰਾਮਦ ਕੀਤਾ, ਸਕੁਸ਼ਲ ਬਰਾਮਦ ਕੀਤਾ, ਬਲਕਿ ਜੋ ਮੁੱਖ ਮੁਲਜ਼ਮ, ਜੋ ਸੂਤਰਧਾਰ ਸੀ ਇਸ kidnapping ਦਾ, ਉਸ ਨੂੰ ਵੀ ਪੁਲਿਸ ਮੁਕਾਬਲੇ ਦੇ ਵਿੱਚ ਢੇਰ ਕਰ ਦਿੱਤਾ। khanna kidnapping case ਹੈ ਜਿਸ ਦੇ ਪਿੱਛੇ ਪੁਲਿਸ ਉਸੇ ਵੇਲੇ ਲੱਗ ਗਈ ਸੀ ਜਿਸ ਵੇਲੇ ਇਹ ਬੱਚਾ ਕਿਡਨੈਪ ਹੋਇਆ ਸੀ। ਮਹਿਜ਼ 15-20 ਮਿੰਟ ਤੱਕ ਪਰਿਵਾਰ ਨੇ ਪਿੱਛਾ ਕੀਤਾ। ਉਸ ਤੋਂ ਬਾਅਦ ਜਦੋਂ ਉਹ ਕਿਡਨੈਪਰ ਗਾਇਬ ਹੋ ਗਏ ਪਰਿਵਾਰ ਨੂੰ ਚਕਮਾ ਦੇ ਕੇ, ਤਾਂ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਤੁਰੰਤ ਪੁਲਿਸ ਦੇ ਅਧਿਕਾਰੀ, ਡੀਐਸਪੀ ਪੱਧਰ ਦੇ ਅਧਿਕਾਰੀ ਮੌਕੇ ਤੇ ਪਹੁੰਚ ਗਏ। ਉਸ ਤੋਂ ਬਾਅਦ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਲੱਗ ਗਈ ਬੱਚੇ ਨੂੰ ਸਹੀ ਸਲਾਮਤ ਬਰਾਮਦ ਕਰਨ ਦੇ ਵਿੱਚ ਔਰ ਪੁਲਿਸ ਨੂੰ ਕਾਮਯਾਬੀ ਮਿਲੀ, ਬੱਚਾ ਸਹੀ ਸਲਾਮਤ ਬਰਾਮਦ ਹੋਇਆ। ਔਰ ਜਿਸ ਮੁਲਜ਼ਮ ਨੇ ਇਹ ਸਾਰਾ ਤਾਣਾ ਬਾਣਾ ਬੁਣਿਆ ਸੀ, ਜੋ ਮਾਸਟਰਮਾਈਂਡ ਸੀ, ਉਸ ਨੂੰ ਢੇਰ ਕਰ ਦਿੱਤਾ ਗਿਆ ਇਸ kidnapping ਦੇ ਵਿੱਚ। ਇਸ kidnapping ਕਾਂਡ ਦੇ ਮੁੱਖ ਦੋਸ਼ੀ ਨੂੰ, ਉਸੇ ਪਿੰਡ ਦਾ ਹੀ ਰਹਿਣ ਵਾਲਾ ਸੀ। ਪਰਿਵਾਰ ਤੋਂ ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਖੰਨਾ ਦੇ ਪਿੰਡ ਸੀਹਾਂ ਦੌਦ ਦਾ ਇਹ ਮਾਮਲਾ ਹੈ। ਸੀਹਾਂ ਦੌਦ ਦਾ ਹੀ ਮੁੱਖ ਮੁਲਜ਼ਮ ਜਸਪ੍ਰੀਤ ਰਹਿਣ ਵਾਲਾ ਸੀ। ਦੋ ਸਾਥੀ ਜਸਪ੍ਰੀਤ ਦੇ ਇਸ kidnapping ਦੇ ਵਿੱਚ ਉਸ ਦਾ ਸਾਥ ਦੇ ਰਹੇ ਸੀ, ਜਿਨ੍ਹਾਂ ਨੂੰ ਪੁਲਿਸ ਨੇ ਅਰੈਸਟ ਕੀਤਾ। ਔਰ ਜਸਪ੍ਰੀਤ ਸਿੰਘ ਕਿਉਂਕਿ ਬੱਚੇ ਨੂੰ ਲੈ ਕੇ ਘੁੰਮ ਰਿਹਾ ਸੀ, ਇਸ ਕਰਕੇ ਜਸਪ੍ਰੀਤ ਸਿੰਘ ਦੇ ਨਾਲ ਪੁਲਿਸ ਮੁਕਾਬਲਾ ਹੋਇਆ। ਪੁਲਿਸ ਨੇ ਉਸ ਨੂੰ ਰਡਾਰ ਤੇ ਰੱਖਿਆ, ਪਰ ਪੁਲਿਸ ਦੀ ਕੋਸ਼ਿਸ਼ ਇਹ ਸੀ ਕਿ ਕਿਸੇ ਤਰ੍ਹਾਂ ਜੇ ਉਸ ਨੂੰ ਇਸ ਚੀਜ਼ ਦਾ ਆਭਾਸ ਹੋ ਗਿਆ ਕਿ ਪੁਲਿਸ ਉਸ ਦੇ ਪਿੱਛੇ ਲੱਗੀ ਹੋਈ ਹੈ, ਤਾਂ ਉਹ ਕਿਤੇ ਬੱਚੇ ਨੂੰ ਨੁਕਸਾਨ ਨਾ ਪਹੁੰਚਾ ਦੇਵੇ। ਮੋਟਰਸਾਈਕਲ ਤੇ ਉਹ ਕਿਡਨੈਪ ਕਰਕੇ ਲੈ ਕੇ ਗਏ ਸੀ। ਉਸ ਤੋਂ ਬਾਅਦ ਇੱਕ ਫੋਰਚੂਨਰ ਗੱਡੀ ਦੇ ਵਿੱਚ ਬੱਚੇ ਨੂੰ ਸ਼ਿਫਟ ਕੀਤਾ ਗਿਆ। ਬੱਚਾ ਬੇਹੱਦ ਡਰਿਆ, ਸਹਿਮਿਆ, ਘਬਰਾਇਆ ਹੋਇਆ ਸੀ ਜਦੋਂ ਪੁਲਿਸ ਬੱਚੇ ਤੱਕ ਪਹੁੰਚੀ। ਫਿਰ ਪੁਲਿਸ ਨੇ ਬੱਚੇ ਨੂੰ ਬਰਾਮਦ ਕੀਤਾ। ਫਿਰ ਉਸ ਤੋਂ ਬਾਅਦ ਕਿਡਨੈਪਰ ਦੇ ਨਾਲ ਜਿਹੜੀ ਮੁੱਠਭੇੜ ਹੋਈ, ਉਸ ਦੇ ਵਿੱਚ ਤਿੰਨ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ। ਪੁਲਿਸ ਦੇ ਤਿੰਨ ਕਾਂਸਟੇਬਲ ਜ਼ਖਮੀ ਹੋਏ ਨੇ ਔਰ ਜਵਾਬੀ ਕਾਰਵਾਈ ਜਿਹੜੀ ਪੁਲਿਸ ਵੱਲੋਂ ਕੀਤੀ ਗਈ, ਉਸ ਦੇ ਵਿੱਚ ਜਸਪ੍ਰੀਤ ਸਿੰਘ ਜਿਹੜਾ ਸੀ ਉਹ ਮਾਰਿਆ ਗਿਆ। ਡੀਆਈਜੀ ਮਨਦੀਪ ਸਿੰਘ ਸਿੱਧੂ ਵੱਲੋਂ ਜੋ ਇਸ ਮਾਮਲੇ ਦੀ ਪੂਰੀ ਜਾਣਕਾਰੀ ਦਿੱਤੀ ਗਈ ਹੈ, ਉਹਨਾਂ ਨੇ ਕਿਹਾ ਕਿ ਪੁਲਿਸ ਦੀਆਂ ਟੀਮਾਂ ਪੂਰੀ ਰਾਤ ਕਿਡਨੈਪਰਾਂ ਦਾ ਪਿੱਛਾ ਕਰਦੀਆਂ ਰਹੀਆਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਔਰ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਲਗਾਤਾਰ ਇਸ ਮਾਮਲੇ ਤੇ ਅਪਡੇਟ ਲੈ ਰਹੇ ਸੀ, ਲਗਾਤਾਰ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੂੰ ਫੋਨ ਕਰ ਰਹੇ ਸੀ ਔਰ ਸਖਤ ਹਦਾਇਤਾਂ ਸੀ ਕਿ ਬੱਚੇ ਨੂੰ ਕੁਝ ਨਹੀਂ ਹੋਣਾ ਚਾਹੀਦਾ, ਬੱਚਾ ਸਹੀ ਸਲਾਮਤ ਬਰਾਮਦ ਕਰਨਾ ਹੈ। ਸੋ ਇਹ ਚੈਲੰਜ ਸੀ ਪੁਲਿਸ ਦੇ ਲਈ ਬਹੁਤ ਵੱਡਾ ਔਰ ਇਸ ਚੈਲੰਜ ਨੂੰ ਲੈ ਕੇ ਪੁਲਿਸ ਚੱਲੀ। ਔਰ ਉਹਨਾਂ ਨੇ ਕਿਹਾ ਕਿ ਇਸ ਪੂਰੇ ਐਪੀਸੋਡ ਨੂੰ ਖਤਮ ਕਰਨ ਤੋਂ ਬਾਅਦ, ਬੱਚੇ ਨੂੰ ਸਹੀ ਸਲਾਮਤ ਬਰਾਮਦ ਕਰਨ ਤੋਂ ਬਾਅਦ, ਕਿਡਨੈਪਰ ਨੂੰ ਪੁਲਿਸ ਮੁਕਾਬਲੇ 'ਚ ਢੇਰ ਕਰਨ ਤੋਂ ਬਾਅਦ ਪੰਜਾਬ ਦੇ ਡੀਜੀਪੀ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਪੁਲਿਸ ਟੀਮ ਦਾ ਹੌਸਲਾ ਅਫਜ਼ਾਈ ਕੀਤੀ ਹੈ ਔਰ ਉਹਨਾਂ ਨੂੰ ਨਗਦ 10 ਲੱਖ ਦੇ ਇਨਾਮ ਦਾ ਡੀਜੀਪੀ ਵੱਲੋਂ ਐਲਾਨ ਕੀਤਾ ਗਿਆ ਹੈ, ਜਿਹੜੀ ਟੀਮ ਨੇ ਇਹ ਪੂਰਾ ਆਪਰੇਸ਼ਨ ਅਮਲ ਦੇ ਵਿੱਚ ਲਿਆਂਦਾ ਹੈ। 24 ਘੰਟਿਆਂ ਦੇ ਵਿੱਚ ਪੁਲਿਸ ਨੇ ਸਹੀ ਸਲਾਮਤ ਬੱਚਾ ਬਰਾਮਦ ਕਰ ਲਿਆ ਔਰ ਇਨਾਮੀ ਰਾਸ਼ੀ ਦੇ ਨਾਲ-ਨਾਲ ਉਹਨਾਂ ਨੂੰ ਮਹਿਕਮੇ ਦੇ ਵਿੱਚ ਤਰੱਕੀ ਵੀ ਜਿਹੜੀ ਹੈ ਉਹ ਦਿੱਤੀ ਜਾਣੀ ਹੈ। ਇਸ ਦਾ ਐਲਾਨ ਵੀ ਡੀਆਈਜੀ ਮਨਦੀਪ ਸਿੱਧੂ ਵੱਲੋਂ ਕੀਤਾ ਗਿਆ ਹੈ। ਤਿੰਨ ਪੁਲਿਸ ਮੁਲਾਜ਼ਮ ਜਿਹੜੇ ਨੇ ਜ਼ਖਮੀ ਹੋਏ ਨੇ, ਜਿਹੜੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਮੁੱਖ ਮੁਲਜ਼ਮ ਜਿਸ ਨੂੰ ਐਨਕਾਊਂਟਰ ਦੇ ਵਿੱਚ ਗੋਲੀ ਲੱਗੀ ਸੀ, ਉਸ ਨੂੰ ਵੀ ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਐਲਾਨ ਦਿੱਤਾ। ਸੋ ਜਸਪ੍ਰੀਤ ਸਿੰਘ ਨਾਮ ਦਾ 23 ਸਾਲ ਦਾ ਨੌਜਵਾਨ ਸੀ, ਜਿਸ ਨੇ ਇਹ ਪੂਰੀ ਪੂਰੀ kidnapping ਦੀ ਕਹਾਣੀ ਰਚੀ ਸੀ। ਇੱਕ ਫਿਲਮੀ ਕਹਾਣੀ ਦੀ ਤਰ੍ਹਾਂ ਇਸ ਨੂੰ ਅੰਜਾਮ ਦਿੱਤਾ ਗਿਆ ਸੀ। ਮੋਟਰਸਾਈਕਲ ਤੇ ਜਦੋਂ ਬੱਚਾ ਘਰੇ ਖੇਡ ਰਿਹਾ ਤਾਂ ਉਸ ਨੂੰ ਚੱਕਣ ਮੋਟਰਸਾਈਕਲ ਤੇ ਦੋ ਮੁਲਜ਼ਮ ਆਉਂਦੇ ਨੇ, ਬੱਚੇ ਨੂੰ ਚੱਕ ਕੇ ਲੈ ਜਾਂਦੇ ਨੇ। ਪਰਿਵਾਰ ਨੂੰ ਜਦੋਂ ਤੱਕ ਪਤਾ ਲੱਗਦਾ, ਉਹ ਪਿੱਛਾ ਵੀ ਕਰਦੇ ਨੇ ਔਰ 6-7 ਕਿਲੋਮੀਟਰ ਤੱਕ ਪਰਿਵਾਰ ਵੱਲੋਂ ਮੋਟਰਸਾਈਕਲ ਤੇ ਹੀ ਪਿੱਛਾ ਕੀਤਾ ਗਿਆ, ਪਰ ਅੱਗੇ ਜਾ ਕੇ ਉਹ ਚਕਮਾ ਦੇ ਕੇ ਉੱਥੋਂ ਭੱਜਣ 'ਚ ਕਾਮਯਾਬ ਹੋ ਗਏ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ ਔਰ ਲਗਾਤਾਰ ਇਹ ਪੂਰਾ ਆਪਰੇਸ਼ਨ ਜਿਹੜਾ ਸੀ ਮੇਨ ਰੋਡ ਤੇ ਨਾ ਹੋ ਕੇ, ਕਿਉਂਕਿ ਹਾਈਵੇਜ਼ ਤੋਂ ਇਹ ਕਿਡਨੈਪਰ ਨਹੀਂ ਗਏ, ਇਹ ਕੱਚੇ ਰਸਤਿਆਂ ਚੋਂ, ਪਹੀਆਂ ਚੋਂ, ਜੋ ਪਿੰਡਾਂ ਦੇ ਵਿੱਚ ਖੇਤਾਂ ਦੇ ਵਿੱਚ ਪਹੀਆਂ ਹੁੰਦੀਆਂ ਨੇ, ਉਧਰ ਦੀ ਗਏ, ਕਿਉਂਕਿ ਸੀਸੀਟੀਵੀ ਤੋਂ ਬਚਣਾ ਚਾਹ ਰਹੇ ਸੀ। ਆਪਣੇ ਸਿਮ ਬਦਲਦੇ ਰਹੇ, ਆਪਣੀ ਗੱਡੀ ਬਦਲੀ, ਬਾਈਕ ਤੋਂ ਫੋਰਚੂਨਰ ਗੱਡੀ ਤੇ ਆ ਗਏ ਜਿੱਥੇ ਬੱਚਾ ਰੱਖਿਆ ਔਰ ਵੱਖੋ ਵੱਖ ਹੋ ਗਏ। ਦੋ ਮੁਲਜ਼ਮ ਅਲੱਗ ਹੋ ਗਏ, ਇੱਕ ਮੁਲਜ਼ਮ ਬੱਚੇ ਨੂੰ ਲੈ ਕੇ ਅਲੱਗ ਹੋ ਗਿਆ। 10:45 ਵਜੇ ਪਰਿਵਾਰ ਨੂੰ ਫੋਨ ਜਾਂਦਾ ਹੈ, 6:15 ਵਜੇ ਬੱਚਾ ਕਿਡਨੈਪ ਹੁੰਦਾ ਔਰ 10:45 ਵਜੇ ਫੋਨ ਜਾਂਦਾ ਹੈ ਕਿ ਅਸੀਂ ਤੁਹਾਨੂੰ ਦੱਸਾਂਗੇ ਕੀ ਕਰਨਾ ਹੈ, ਤੁਸੀਂ ਪੁਲਿਸ ਨੂੰ ਰੋਕੋ ਜਿਹੜੀ ਸਾਡੇ ਪਿੱਛੇ ਲੱਗੀ ਹੋਈ ਹੈ। ਤਾਂ ਪਰਿਵਾਰ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਪੁਲਿਸ ਨੂੰ ਰੋਕਾਂਗੇ, ਜਿਸ ਤੋਂ ਬਾਅਦ ਅਗਲੇ ਦਿਨ ਮਾਰਨਿੰਗ ਅੱਜ ਸਵੇਰੇ 5:45 ਵਜੇ ਪਰਿਵਾਰ ਨੂੰ ਫੋਨ ਜਾਂਦਾ ਕਿ 1 ਕਰੋੜ ਰੁਪਏ ਦੀ ਫਿਰੌਤੀ ਚਾਹੀਦੀ ਹੈ ਔਰ ਉਸ ਤੋਂ ਬਾਅਦ ਬਾਰਗੇਨਿੰਗ ਕਰਦੇ ਕਰਦੇ 30 ਲੱਖ ਤੇ ਆ ਕੇ ਗੱਲ ਮੁੱਕੀ ਕਿ 30 ਲੱਖ ਰੁਪਇਆ ਸ਼ਾਮ ਨੂੰ 6 ਵਜੇ ਉਸ ਜਗ੍ਹਾ ਤੇ ਪਹੁੰਚਾ ਦਿਓ। ਪੁਲਿਸ ਦੀਆਂ ਟੀਮਾਂ ਲਗਾਤਾਰ ਟਰੈਕ ਕਰ ਰਹੀਆਂ ਸੀ, ਮੁਲਜ਼ਮਾਂ ਦਾ ਪਿੱਛਾ ਕਰ ਰਹੀਆਂ ਸੀ, ਕਿਡਨੈਪਰਾਂ ਦੀ ਪੈੜ ਨੱਪ ਰਹੀਆਂ ਸੀ ਤੇ ਅਖੀਰ 4:30 ਵਜੇ ਜਾ ਕੇ ਕਿਡਨੈਪਰ ਨੂੰ ਘੇਰਾ ਪਾ ਲਿਆ ਗਿਆ। ਉਸ ਦੇ ਅੱਗੇ ਪਿੱਛੇ ਗੱਡੀਆਂ ਲਾ ਲਈਆਂ ਗਈਆਂ, ਜਿਸ ਤੋਂ ਬਾਅਦ ਉਹ ਖੇਤਾਂ ਦੇ ਵਿੱਚ ਭੱਜਿਆ, ਪਰ ਪੁਲਿਸ ਦੇ ਨਾਲ ਜਿਹੜੀ ਗੋਲੀਬਾਰੀ ਹੋਈ, ਪੁਲਿਸ ਦੇ ਨਾਲ ਜਿਹੜਾ ਮੁਕਾਬਲਾ ਹੋਇਆ, ਉਸ ਮੁਕਾਬਲੇ ਦੇ ਵਿੱਚ ਜਸਪ੍ਰੀਤ ਸਿੰਘ ਨਾਮ ਦਾ ਉਹ ਕਿਡਨੈਪਰ ਮਾਰਿਆ ਗਿਆ। ਜਿਸ ਪੁਲਿਸ ਟੀਮ ਦਾ ਜ਼ਿਕਰ ਕੀਤਾ ਗਿਆ ਹੈ, ਜਿਸ ਪੁਲਿਸ ਟੀਮ ਦੀ ਹੌਸਲਾ ਅਫਜ਼ਾਈ ਕੀਤੀ ਗਈ ਹੈ, ਉਸ ਦੇ ਵਿੱਚ ਦੋ ਨਾਮ ਖਾਸ ਤੌਰ ਤੇ ਲਏ ਗਏ ਨੇ ਡੀਆਈਜੀ ਮਨਦੀਪ ਸਿੱਧੂ ਵੱਲੋਂ, ਇੱਕ ਇੰਸਪੈਕਟਰ ਬਿੰਨੀ ਢਿੱਲੋਂ ਦਾ ਔਰ ਦੂਸਰਾ ਇੰਸਪੈਕਟਰ ਸ਼ਮਿੰਦਰ ਸਿੰਘ, ਜਿਹੜੇ ਸਪੈਸ਼ਲ ਬ੍ਰਾਂਚ ਸੀਆਈਏ ਤੈਨਾਤ ਨੇ, ਜਿਨ੍ਹਾਂ ਵੱਲੋਂ ਇਸ ਆਪਰੇਸ਼ਨ ਨੂੰ ਗਰਾਊਂਡ ਲੈਵਲ ਤੇ ਜਿਹੜਾ ਹੈ ਅੰਜਾਮ ਦਿੱਤਾ ਗਿਆ। ਬਾਕੀ ਤਿੰਨ ਐਸਐਸਪੀਜ਼ ਜਿਹੜੇ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ, ਮਲੇਰਕੋਟਲਾ ਦੇ ਐਸਐਸਪੀ ਗਗਨਜੀਤ ਸਿੰਘ ਔਰ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ, ਇਹਨਾਂ ਤਿੰਨਾਂ ਜਿਹੜੇ ਐਸਐਸਪੀ ਸੀਨੀਅਰ ਅਧਿਕਾਰੀ ਨੇ, ਇਹਨਾਂ ਦੀ ਸਰਵੇਲਾਂਸ ਰਹੀ। ਇਹਨਾਂ ਨੇ ਲਗਾਤਾਰ ਇਸ ਤੇ ਨਜ਼ਰ ਰੱਖੀ ਔਰ ਹੇਠਾਂ ਜਿਹੜੀ ਟੀਮ ਗਰਾਊਂਡ ਤੇ ਕੰਮ ਕਰ ਰਹੀ ਸੀ, ਉਸ ਦੇ ਵਿੱਚ ਇੰਸਪੈਕਟਰ ਸ਼ਮਿੰਦਰ ਸਿੰਘ, ਜਿਹੜੇ ਸਪੈਸ਼ਲ ਬ੍ਰਾਂਚ ਦੇ CIA ਦੇ ਨੇ, ਔਰ ਇੰਸਪੈਕਟਰ ਬਿੰਨੀ ਢਿੱਲੋਂ, ਜਿਨ੍ਹਾਂ ਵੱਲੋਂ ਇਸ ਆਪਰੇਸ਼ਨ ਨੂੰ ਆਪਣੇ ਹੱਥੀਂ ਅੰਜਾਮ ਦਿੱਤਾ ਗਿਆ। ਤਿੰਨ ਪੁਲਿਸ ਕਾਂਸਟੇਬਲ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਪਟਿਆਲਾ ਰੈਫਰ ਕੀਤਾ ਗਿਆ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ।